ਵਾਹਿਗੁਰੂ ਜੀ ਕੀ ਫਤਿਹ। ਅੱਜ ਬੱਚਿਆਂ ਦੇ ਉਤਸ਼ਾਹ ਦੇ ਲਈ ਇੱਕ ਬਹੁਤ ਹੀ ਵੱਡਾ ਉਪਰਾਲਾ ਜੋ ਗੁਰੂ ਦਸ਼ਮੇਸ਼ ਪਿਤਾ ਪਾਤਸ਼ਾਹ ਨੇ ਸਾਨੂੰ, ਕਲਗੀਧਰ ਪਿਤਾ ਨੇ ਦਿੱਤਾ ਸੀਗਾ ਕਿ ਕੇਸ ਗੁਰੂ ਦੀ ਮੋਹਰ ਹੁੰਦੇ ਹਨ, ਉਸ ਦੇ ਸੰਬੰਧ ਦੇ ਵਿੱਚ ਦਸਤਾਰ ਦਸਤਾਰ ਨੂੰ ਬੜੀ ਪਦਵੀ ਉੱਚੀ ਦਿੱਤੀ ਗਈ ਹੈ। ਉਸ ਦੇ ਤਹਿਤ ਕਬੀਰਾਂ ਦਾ ਬਹੁਤ ਵਧੀਆ ਉਪਰਾਲਾ ਸਿੰਘ ਸਭਾ ਬੱਤੀ ਸੈਕਟਰ ਵਿੱਚ ਕਰਵਾਇਆ ਜਾ ਰਿਹਾ ਹੈ, ਜਿਹਦੇ ਵਿੱਚ ਬੱਚੇ ਬਹੁਤ ਸੋਹਣੇ ਦਮਾਲੇ, ਦਸਤਾਰਾਂ ਬੱਚੇ ਸਜਾ ਰਹੇ ਨੇ। ਤੇ ਦੇਖੋ, ਛੋਟੇ ਛੋਟੇ ਬੱਚੇ ਬਹੁਤ ਸੋਹਣੇ ਸੱਜ ਕੇ ਤਿਆਰ ਹੁੰਦੇ ਪਏ ਨੇ। ਇਹਨਾਂ ਨੂੰ ਆਪਾਂ ਐਪਰੀਸ਼ੀਏਟ ਕਰੀਏ ਤੇ ਇਹ ਬੱਚਿਆਂ ਨੂੰ ਦੱਸੀਏ ਸਾਡੀ ਵਿਰਾਸਤ ਕੀ ਹੈ, ਸਾਡੀ ਸਿੱਖੀ ਕੀ ਹੈ। ਇਹਨਾਂ ਨੂੰ ਇਹ ਪਤਾ ਲੱਗੇ ਵੀ ਸਾਡੀ ਸਿੱਖੀ ਕੀ ਹੈ। ਸਿੱਖੀ ਤਾਂ ਲੱਗੂਗੀ ਪਤਾ ਜੇ ਅਸੀਂ ਆਪਣੇ ਬੱਚਿਆਂ ਨੂੰ ਦੱਸਾਂਗੇ, ਪੁੱਤਰ, ਇਹ ਜਿਹੜੇ ਕੇਸ ਨੇ ਇਹ ਗੁਰੂ ਦੀ ਮੋਹਰ ਹੁੰਦੇ ਨੇ। ਇਹ ਕੇਸਾਂ ਨੂੰ, ਇਹ ਕੇਸ ਐਵੇਂ ਨਹੀਂ ਮਿਲੇ, ਇਹ ਬੜੀਆਂ ਸ਼ਹਾਦਤਾਂ ਦੇ ਕੇ ਬਣੇ ਨੇ, ਮਿਲੇ ਨੇ। ਇਹ ਬੜੀਆਂ ਸ਼ਹਾਦਤਾਂ ਦੇ ਕੇ ਸਿੱਖੀ ਮਿਲੀ ਹੈ। ਸਿੱਖੀ ਖੰਡਿਓ ਤਿੱਖੀ ਤੇ ਵਾਲਿਓ ਨਿੱਕੀ ਹੈ। ਇਹ ਖੰਡੇ ਨਾਲੋਂ ਤਿੱਖੀ ਹੈ ਤੇ ਵਾਲ ਨਾਲੋਂ ਬਰੀਕ ਹੈ, ਤੇ ਉਹਦੀ ਪਾਲਣਾ ਅਸੀਂ ਕਿਵੇਂ ਕਰਨੀ ਹੈ, ਬੱਚਿਆਂ ਨੂੰ ਸਿਖਾਈਏ। ਅੱਜ ਜਦੋਂ ਦਸਤਾਰ, ਅੱਜ ਤੁਸੀਂ ਦੇਖੋ, ਸੌ ਭਾਵੇਂ ਵੀਰ ਦੂਜਾ ਖੜਾ ਹੋਵੇ, ਉਹਦੇ ਵਿੱਚ ਇੱਕ ਸਰਦਾਰ ਖੜਾ ਹੋਵੇ ਨਾ, ਤੇ ਉਹਦੀ ਪੱਗ ਵੇਖਿਆ ਕਰੋ, ਉਹਦੀ ਪੱਗ ਨੂੰ ਸਲੂਟ ਵੱਜਦਾ, ਉਹਦੀ ਪੱਗ ਨੂੰ ਸਲੂਟ ਐ ਵੱਜਦਾ, ਕਹਿੰਦੇ ਜੀ ਸਰਦਾਰ ਜੀ ਖੜਾ। ਉੱਥੇ ਸਰਦਾਰ ਨਹੀਂ ਕਹਿੰਦਾ ਕੋਈ। ਤੇ ਆਮ ਤੁਸੀਂ ਦੇਖੋ, ਕੋਈ ਭਾਵੇਂ ਹਿੰਦੂ ਵੀਰ ਹੋਵੇ, ਉਹ ਵੀ ਸਾਡੇ ਵੀਰ ਨੇ, ਉਹ ਖੜੇ ਹੋਣਗੇ ਤੇ ਬੰਦਾ ਕਹਿੰਦਾ ਜੀ ਹਾਂਜੀ ਲਾਲਾ ਜੀ, ਹੋਰ ਕੁਝ ਕਹਿ ਕੇ ਉਹਨਾਂ ਨੂੰ ਸੰਬੋਧਿਤ ਕੀਤਾ ਜਾਂਦਾ। ਤੇ ਜਿੱਥੇ ਸਿੰਘ ਸਾਹਿਬ ਖੜੇ ਹੁੰਦੇ ਨਾ, ਸਰਦਾਰ ਜੀ ਤੇ ਸਿੰਘ ਸਾਹਿਬ ਕਹਿ ਕੇ ਸੰਬੋਧਿਤ ਕੀਤਾ ਜਾਂਦਾ। ਸੋ ਇਹ ਬੜੇ ਵੱਡੇ ਉਪਰਾਲੇ ਬੱਚਿਆਂ ਨੇ ਕੀਤੇ ਹੈ। ਅੱਜ ਆ ਦੇਖੋ ਤੁਸੀਂ, ਜਿਹੜੀ ਫਾਊਂਡੇਸ਼ਨ ਕੰਮ ਕਰਵਾ ਰਹੀ ਹੈ ਬੱਚਿਆਂ ਕੋਲੋਂ, ਇਹ ਸ਼ਲਾਘਾਯੋਗ ਹੈ। ਤੇ ਸਾਨੂੰ ਵੀ ਇਹ ਬੱਚੇ ਵੱਧ ਚੜ੍ਹ ਕੇ ਇਹਨਾਂ ਨੂੰ ਬੱਚੇ ਭੇਜਣੇ ਚਾਹੀਦੇ ਹਨ ਤਾਂ ਕਿ ਬੱਚਿਆਂ ਨੂੰ ਇਹ ਪਤਾ ਲੱਗੇ ਸਿੱਖੀ ਸਿਦਕ ਭਰੋਸਾ ਕੀ ਹੈ। ਇੱਕ ਹੋਰ ਗੱਲ ਹੈ, ਜਿਵੇਂ ਕਿ ਅੱਜ ਕੱਲ੍ਹ ਦੇ ਬਹੁਤ ਹੀ ਬੱਚੇ ਇੱਕ ਬਾਹਰ ਜਾਣ ਦੀ ਆੜ ਦੇ ਵਿੱਚ ਕੇਸ ਕਤਲ ਕਰਾ ਰਹੇ। ਮੇਰੀ ਹੱਥ ਜੋੜ ਕੇ ਬੇਨਤੀ ਹੈ ਵੀਰੋ, ਬਾਹਰ ਕੁਛ ਨਹੀਂ ਪਿਆ ਜੀ। ਆਪਣੇ ਕੇਸਾਂ ਨੂੰ ਸੰਭਾਲ ਕੇ ਰੱਖੋ, ਸਿੱਖੀ ਨੂੰ ਸੰਭਾਲ ਕੇ ਰੱਖੋ। ਸਿੱਖੀ ਹੈ ਤੇ ਸਾਡਾ ਵਜੂਦ ਹੈ। ਮਹਾਰਾਜਾ ਰਣਜੀਤ ਸਿੰਘ ਸਿੱਖ ਹੀ ਹੋਏ ਆ, ਜਿਨ੍ਹਾਂ ਨੇ ਪੂਰੇ ਹਿੰਦੁਸਤਾਨ ਤੇ ਰਾਜ ਕੀਤਾ ਆ। ਸਾਡਾ ਬਹੁਤ ਵਿਰਸਾ, ਸਾਡਾ ਬਹੁਤ ਅਨਮੋਲ ਸੀਗਾ। ਸੋ ਮੈਂ ਇਹ ਗੱਲ ਕਹੂੰਗਾ, ਭੈਣ ਮੇਰੀ, ਉਹ ਸਭ ਭੈਣਾਂ ਨੂੰ ਵੀ ਅਰਦਾਸ ਕਰਦਾ, ਹੱਥ ਜੋੜ ਕੇ ਬੇਨਤੀ ਕਰਦਾ, ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਅੰਮ੍ਰਿਤ ਵੇਲੇ ਉਠਾਓ, ਗੁਰਬਾਣੀ ਨਾਲ ਜੋੜੋ। ਇਹ ਨਾ ਕਹੋ ਠੰਡ ਲੱਗਦੀ ਹੈ।
ਇਹ ਨਾ ਕਹੋ ਠੰਡ ਲੱਗਦੀ ਹੈ, ਉਹਨਾਂ ਨੂੰ ਇਹ ਕਹੋ ਪੁੱਤਰ ਛੋਟੇ ਸਾਹਿਬਜ਼ਾਦੇ ਸੱਤ ਸਾਲ ਦੀ ਅਵਸਥਾ 'ਚ ਸੀਗੇ, ਜਿਨ੍ਹਾਂ ਨੇ ਬਾਣੀ ਬਾਣੇ ਦੇ ਧਾਰਨੀ ਹੋਏ। ਕਿਉਂ ਹੋਏ? ਉਹਨਾਂ ਕੋਲ ਮਾਤੀ ਮਾਤਾ ਗੁਜਰ ਕੌਰ ਦੀ ਗੋਦ ਸੀਗੀ, ਉਹਨਾਂ ਕੋਲ ਮਾਤਾ ਗੁਜਰ ਕੌਰ ਦੀ ਗੋਦ ਸੀਗੀ। ਸੋ ਮੈਂ ਇਹੀ ਬੇਨਤੀ ਕਰੂੰਗਾ, ਜਿਹੜੇ ਲੋਕ ਅੱਜ ਨਾਈਆਂ ਦੀ ਦੁਕਾਨਾਂ ਤੇ ਚੜ੍ਹ ਕੇ ਬਹਿੰਦੇ ਨੇ, ਤੇ ਪਾਤਸ਼ਾਹ ਕਈ ਵਾਰ ਕਹਿੰਦੇ ਹੁੰਦੇ ਨੇ, ਕਲਗੀਧਰ ਪਾਤਸ਼ਾਹ ਕਹਿੰਦੇ, ਓਏ ਸਿੱਖਾ, ਜਦੋਂ ਨਾਈ ਦੇ ਮੇਜ਼ ਤੇ ਬਹਿਣਾ, ਕਦੇ ਮੇਰੀਆਂ ਅੱਖਾਂ 'ਚ ਅੱਖਾਂ ਪਾ ਕੇ ਦੇਖ। ਤੇ ਵਾਹਿਗੁਰੂ ਜੀ ਨੇ ਕਿਹਾ ਸੀਗਾ, ਦਸ਼ਮੇਸ਼ ਪਿਤਾ ਨੇ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਚਾਰ, ਚਾਰ ਮੁਏ ਤੋਂ ਕਿਆ ਹੁਆ, ਜੀਵਤ ਕਈ ਹਜ਼ਾਰ। ਉਹਨਾਂ ਨੇ ਸਾਡੇ ਵੱਲ ਹੀ ਉਂਗਲਾਂ ਕਰਕੇ, ਹੱਥ ਕਰਕੇ ਕਿਹਾ ਸੀ, ਤੇ ਅੱਜ ਅਸੀਂ ਕਿਹੜੇ ਪਾਸੇ ਜਾ ਰਹੇ ਹਾਂ? ਸੋ ਮੇਰੀ ਬੇਨਤੀ ਹੈ ਵੀਰੋ, ਦਸਤਾਰ ਦਾ, ਪੱਗ ਦਾ, ਦਮਾਲੇ ਦਾ ਸਤਿਕਾਰ ਕਰੋ, ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਗੁਰੂ ਦੀ ਸਿੱਖਿਆ ਤੇ ਚਲੋ। ਇਤਨੀਆਂ ਕੁ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।